ਸਾਰੇ ਦੋਸਤਾਂ ਦਾ Noor Dairy farm ਤੇ ਸਵਾਗਤ ਹੈ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਨੀਲੀ ਰਾਵੀ ਦੀ ਕ੍ਰਾਸ, ਨੀਲੀ ਰਾਵੀ ਦੀ ਝੋਟੀ ਜਿਹੜੀ ਤੁਹਾਨੂੰ ਇਹਦੀ ਵੀਡੀਓ ਦਿਖਾ ਰਹੇ ਹਾਂ। ਦੋਸਤੋ, ਜਿਹੜੇ ਘਰ ਦੇ ਵਿੱਚੋਂ ਵੀਡੀਓ ਬਣ ਰਹੀ ਹੈ, ਬਾਈ ਜੀ ਹੁਣਾਂ ਦਾ ਇਹਨਾਂ ਦਾ ਜਿਹੜਾ ਵਪਾਰ ਦਾ ਕੰਮ ਹੈ ਤੇ ਚੰਗੇ ਤੋਂ ਚੰਗਾ ਪਸ਼ੂ ਜਿਹੜਾ ਇਹਨਾਂ ਕੋਲੇ ਆਉਂਦਾ ਆਉਂਦਾ ਰਹਿੰਦਾ ਹੈ। ਨੀਲੀ ਰਾਵੀ ਦੀ ਮੱਝ ਮੋਹਰਾ ਝੋਟੀ ਵੀਹ ਬਾਈ ਕਿਲੋ ਵਾਲੀ ਵੀਰ ਕੋਲੇ ਨੋਰਮਲ ਰਹਿੰਦੀ ਹੈ। ਐਚ ਐਫ ਵੈੜ ਤੇ ਜਰਸੀ ਵੈੜ ਦੀ ਜਿਹੜੀ ਤੁਸੀਂ ਚਾਹਵਾਨ ਆ ਜਿਹੜੇ ਉਹਨਾਂ ਤੋਂ ਬਾਈ ਉਹਨਾਂ ਤੋਂ ਖਰੀਦ ਸਕਦੇ ਹੋ। ਇਹ ਝੋਟੀ ਹੈ ਜਿਹੜੀ ਦੋਸਤੋ ਪਹਿਲਾ ਸੂਆ ਸੂਈ ਹੈ ਤੇ ਅੱਜ ਇਹਨੇ ਬੱਚੇ ਨੂੰ ਜਨਮ ਦਿੱਤਾ, ਸੂ ਕੇ ਤਾਜ਼ਾ ਸੂ ਕੇ ਹਟੀ ਹੈ ਤੇ ਲੇਵੇ ਦੀ ਬਣਤਰ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ। ਪਹਿਲੇ ਝੋਟੀ ਹੈ, ਨੀਲੀ ਰਾਵੀ ਕ੍ਰੋਸ ਆ, ਮੂਹਰਲੇ ਪੈਰ ਕਾਲੇ ਆ ਤੇ ਦੋਸਤੋ ਜਿਹੜਾ ਅੱਖਾਂ ਦੇ ਵਿੱਚ ਥੋੜ੍ਹੇ ਥੋੜ੍ਹੇ ਨਿਸ਼ਾਨ ਜਦੋਂ ਆਪਾਂ ਨੇੜੇ ਤੋਂ ਇਹਨੂੰ ਦੇਖਾਂਗੇ ਤਾਂ ਤੁਹਾਨੂੰ ਦਿਖਾਈ ਦੇਣਗੇ। ਚੰਗਾ ਲੇਵਾ ਤਿਆਰ ਕੀਤਾ ਝੋਟੀ ਨੇ, ਸੀਲ ਠੰਡੀ ਆ ਤੇ ਥਣ ਜਿਹੜੇ ਤੁਸੀਂ ਦੇਖ ਸਕਦੇ ਹੋ ਮੁੱਠੀ ਮੁੱਠੀ ਦੇ ਤੇ ਪੀੜ੍ਹੀ ਦੇ ਪਾਵਿਆਂ ਵਰਗੇ ਜਿਹੜੇ ਮਹਾਰਾਜ ਨੇ ਇਹਨੂੰ ਦਿੱਤੇ ਆ ਤੇ ਸੋਹਣੇ ਲਿਬਾਸ ਦੇ ਵਿੱਚ ਝੋਟੀ ਜਿਹੜੀ ਤਿਆਰ ਹੋਈ ਆ। ਕੱਦ ਕਾਠ ਪੱਖੋਂ, ਸਿੰਗ ਪੱਖੋਂ ਤੇ ਲੇਵੇ ਪੱਖੋਂ ਬਾਕਮਾਲ ਝੋਟੀ ਹੈ। ਦੇਖਣ ਨੂੰ ਦੋਸਤੋ ਤੁਹਾਨੂੰ ਲੱਗੂਗੀ ਝੋਟੀ ਵੀ ਜ਼ਿਆਦੇ ਸੂਇਆਂ 'ਚ ਆ, ਪਰ ਇਹ ਗੱਲ ਬਿਲਕੁਲ ਸਹੀ ਹੈ ਕਿ ਪਹਿਲਣ ਝੋਟੀ ਸੂਈ ਹੈ ਤੇ ਲੇਵਾ ਜਿਹੜਾ ਇਹਨੇ ਬਹੁਤ ਜ਼ਿਆਦਾ ਚੰਗਾ ਤਿਆਰ ਕੀਤਾ ਹੈ। ਇਹਦੀ ਜਿਹੜੀ ਮਾਂ ਦਾ ਦੁੱਧ ਆ ਦੋਸਤੋ ਇੱਕੀ ਬਾਈ ਕਿੱਲੋ ਬਾਈ ਦੱਸਦਾ ਤੇ ਝੋਟੀ ਤੋਂ ਜਿਹੜੀ ਉਮੀਦ ਆ ਵੀ ਪਹਿਲੇ ਸੂਏ ਇਹ ਸੋਲਾਂ ਪੰਦਰਾਂ ਸੋਲਾਂ ਕਿੱਲੋ ਦੁੱਧ ਜਿਹੜਾ ਆਰਾਮ ਨਾਲ ਪਾਊਗੀ। ਲੇਵੇ ਦੀ ਬਣਤਰ ਦੇਖੋ, ਟਾਈਟ ਲੇਵਾ ਪੂਰਾ ਪੱਕੇ ਲੇਵੇ ਦੀ ਹੈ ਤੇ ਥਣਾਂ ਦਾ ਗੈਪ ਆ ਜਿਹੜਾ ਮੁੱਠੀ ਮੁੱਠੀ ਦਾ ਥਣ ਹੈ ਤੇ ਬਰੀਡ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਝੋਟੀ ਥੋੜ੍ਹੀ ਜਿਹੀ ਅੱਖਾਂ ਤੋਂ ਤੇ ਮੂਹਰਲੇ ਪੈਰਾਂ ਤੋਂ ਮਾਰ ਖਾਂਦੀ ਹੈ ਤੇ ਜੇਕਰ ਥੋੜ੍ਹੇ ਜਿਹੇ ਦੇ ਅੱਖਾਂ ਦੇ ਵਿੱਚ ਨਿਸ਼ਾਨ ਹੋਰ ਹੁੰਦੇ ਤਾਂ ਗੱਲ ਥੋੜ੍ਹੀ ਜਿਹੀ ਹੋਰ ਹੋਣੀ ਸੀ, ਪਰ ਦੁੱਧ ਨੂੰ ਲਾਉਣ ਵਾਸਤੇ ਤੇ ਬੱਚੇ ਲੈਣ ਵਾਸਤੇ ਦੋਸਤੋ ਝੋਟੀ ਜਿਹੜੀ ਬਾਕਮਾਲ ਹੈ। ਤੇ ਕੱਟੀ ਨੂੰ ਇਹਨੇ ਦੋਸਤੋ ਜਨਮ ਦਿੱਤਾ ਹੋਇਆ ਤੇ ਇਸ ਏਰੀਏ 'ਚ ਥੋੜ੍ਹੇ ਜਿਹੇ ਨੀਲੀ ਦੇ ਸਾਹਣ ਘੱਟ ਹੋਣ ਕਰਕੇ ਉੱਧਰਲੇ ਜਿਹੜੇ ਜ਼ਿਮੀਂਦਾਰ ਆ ਬਰੀਡ 'ਤੇ ਥੋੜ੍ਹਾ ਜਿਹਾ ਧਿਆਨ ਘੱਟ ਦਿੰਦੇ ਆ, ਪਰ ਦੁੱਧ ਨੂੰ ਝੋਟੀ ਇੰਨੀ ਕੁ ਖਰੀ ਨਿਕਲਣ ਵਾਲੀ ਆ, ਤੁਸੀਂ ਅੰਦਾਜ਼ਾ ਇਸਦਾ ਇਹਦੇ ਲੇਵੇ ਤੋਂ ਲਾ ਸਕਦੇ ਹੋ। ਛੋਟਾ ਸਿੰਗ ਆ, ਮੱਥੇ ਵੱਡਾ ਫੁੱਲ ਹੈ ਤੇ ਬਾਚੀ ਦੇ ਥੱਲੇ ਜਿਹੜਾ ਨਿਸ਼ਾਨ ਹੈ ਤੇ ਬਾਈ ਦੇ ਦੱਸਣ ਮੁਤਾਬਕ ਜੀਭ ਆ ਜਿਹੜੀ ਮੱਝ ਦੀ ਝੋਟੀ ਦੀ ਗੁਲਾਬੀ ਹੈ। ਤੇ ਲੇਵੇ ਵੱਲੋਂ ਤਾਂ ਕੁਛ ਕਹਿਣ ਨੂੰ ਮੇਰੇ ਹਿਸਾਬ ਨਾਲ ਤਾਂ ਕੁਛ ਬਚਦਾ ਨਹੀਂ ਤੇ ਪਰ ਫਿਰ ਵੀ ਤੁਸੀਂ ਜਿਹੜਾ ਤਸੱਲੀ ਕਰਨੀ ਹੈ ਝੋਟੀ ਜਾ ਕੇ ਚੋ ਕੇ ਲੈ ਕੇ ਆਉਣੀ ਹੈ। ਤੇ ਨਾਮ ਹੈ ਇਹਨਾਂ ਦਾ ਡਾਕਟਰ ਸੁਭਾਸ਼ ਥੋਰੀ, ਪਿੰਡ ਇਹਨਾਂ ਦਾ ਲਿਖਮੇ ਵਾਲਾ ਹੈ ਤੇ ਤਹਿਸੀਲ ਰਾਏ ਸਿੰਘ ਨਗਰ ਪੈਂਦੀ ਹੈ ਤੇ ਸਟੇਟ ਰਾਜਸਥਾਨ ਹੈ, ਜ਼ਿਲ੍ਹਾ ਜਿਹੜਾ ਇਹਨਾਂ ਨੂੰ ਗੰਗਾ ਨਗਰ ਪੈਂਦਾ। ਨੰਬਰ ਸਕਰੀਨ ਦੇ ਉੱਪਰ ਦੋਸਤੋ ਲੱਗਾ ਹੋਇਆ ਇਕਿਆਸੀ ਜ਼ੀਰੋ ਅਠੱਤਰ ਚੌਦਾਂ ਦੋ ਨੜਿਨਵੇਂ। ਇਸ ਨੰਬਰ 'ਤੇ ਤੁਸੀਂ ਸੰਪਰਕ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬਾਈ ਦਾ ਵਪਾਰ ਦਾ ਕੰਮ ਹੈ, ਪਰ ਝੋਟੀ ਇਹਨਾਂ ਦੀ ਇਹ ਜਿਹੜੀ ਇਹ ਘਰ ਦੀ ਹੈ। ਮਗਰ ਤੁਹਾਨੂੰ ਪਸ਼ੂ ਜਿਹੜੇ ਵਿਖਾਈ ਦਿੰਦੇ, ਇਹਨਾਂ ਮੱਝਾਂ ਦੇ ਵਿੱਚੋਂ ਇੱਕ ਦੀ ਇਹ ਧੀ ਹੈ, ਬਾਈ ਦੇ ਘਰੇ ਜੰਮ ਪਲ ਕੇ ਤਿਆਰ ਹੋਈ ਹੈ।
ਤੇ ਸਵਾ ਲੱਖ ਰੁਪਈਆ ਜਿਹੜਾ ਬਾਈ ਇਹਦਾ ਮੁੱਲ ਕਰਦਾ, ਸਵਾ ਲੱਖ ਰੁਪਈਏ ਦੇ ਵਿੱਚ ਘਰ ਪਹੁੰਚ ਜਿਹੜੀ ਹੋ ਜੂਗੀ। ਮਾਣ ਤਾਣ ਜਿਹੜਾ ਮੌਕੇ 'ਤੇ ਉਹ ਤੁਸੀਂ ਬਾਈ ਦੇ ਨਾਲ ਸੰਪਰਕ ਕਰਕੇ ਉਹਨਾਂ ਨਾਲ ਪੁੱਛ ਕਰ ਸਕਦੇ ਹੋ। ਤੇ ਸਵਾ ਲੱਖ ਰੁਪਈਏ ਦੇ ਵਿੱਚ ਪਹੁੰਚ ਆ। ਕੱਦ ਕਾਠ ਤੁਸੀਂ ਝੋਟੀ ਦਾ ਦੇਖ ਲਓ ਤੇ ਲੇਵੇ ਦੀ ਬਣਤਰ ਦੇਖ ਲਓ। ਐਚ ਐਫ ਗਾਈਆਂ ਦੇ ਲੇਵੇ ਵਰਗਾ ਜਿਹੜਾ ਲੇਵਾ ਝੋਟੀ ਨੂੰ ਲੱਗਾ ਤੇ ਬਹੁਤ ਘੱਟ ਪਹਿਲਾਂ ਝੋਟੀਆਂ ਇਸ ਇੰਨੇ ਲੇਵੇ ਤਿਆਰ ਕਰਕੇ ਹੁੰਦੀਆਂ। ਤੇ ਇਸ ਝੋਟੀ ਦਾ ਜਿਹੜਾ ਲੇਵਾ ਤੁਸੀਂ ਕਹਿਣ ਨੂੰ ਕੁਛ ਬਚਦਾ ਨਹੀਂ ਤੇ ਬਹੁਤ ਸੋਹਣਾ ਲੇਵਾ ਤਿਆਰ ਕਰਕੇ ਝੋਟੀ ਸੂਈ ਹੈ। ਇਹ ਜਿਹੜੀ ਮਾਂ ਸੀਗੀ ਇਹਦੀ ਝੋਟੀ ਦੇ ਵਿੱਚ ਮਗਰ ਵਿਖਾਈ ਦਿੱਤੀ ਹੈ। ਤੇ ਬਾਈ ਦੇ ਦੱਸਣ ਮੁਤਾਬਕ ਵੀ ਪੀਕ ਲੈਵਲ ਜਿਹੜਾ ਉਹ ਬਹੁਤ ਸੋਹਣਾ ਮੈਂਹ ਦਾ। ਤੇ ਬਾਕੀ ਨੰਬਰ ਸਕਰੀਨ ਦੇ ਉੱਪਰ ਆ ਦੋਸਤੋ, ਨੰਬਰ 'ਤੇ ਸੰਪਰਕ ਕਰਕੇ ਤੁਸੀਂ ਵਧੇਰੇ ਜਾਣਕਾਰੀ ਲੈ ਲਿਓ। ਝੋਟੀ ਨੂੰ ਚੋ ਕੇ ਤਸੱਲੀ ਕਰਕੇ ਮਨ ਦੀਆਂ ਰੀਝਾਂ ਪੂਰੀਆਂ ਕਰਕੇ ਤੁਸੀਂ ਪੈਸੇ ਲਾਉਣੇ ਆ, ਆਪਦਾ ਤੁਹਾਡਾ ਹੱਕ ਬਣਦਾ ਇਹ, ਪੂਰੀ ਤਸੱਲੀ ਕਰਿਓ। ਤੇ ਬਾਕੀ ਸੀਲ ਠੰਡੀ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਜਿਹੜਾ ਜਵਾਕ ਆ ਹੌਲੀ ਹੌਲੀ ਜਿਹੜੇ ਹੱਥ ਥਣਾਂ ਨੂੰ ਲਾ ਰਿਹਾ ਤੇ ਝੋਟੀ ਜਮਾਂ ਵੀ ਬੁਰਾ ਨਹੀਂ ਮਨਾਉਂਦੀ, ਅਲਕਤ ਜਮਾਂ ਨਹੀਂ ਕਰਦੀ, ਜਿਵੇਂ ਕਿ ਇਹ ਪਹਿਲਣ ਸੂ ਕੇ ਹਟੀ ਹੈ।